ਤੁਹਾਡੇ ਕੋਲ ਮੈਂ ਕਿਉਂ ਪਹੁੰਚ ਰਿਹਾ? ਕਿਉਂਕਿ ਅਗਰ ਇਹਨੂੰ ਬਿਗਨਿੰਗ ਪੁਆਇੰਟ ਤੇ ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇ ਕਿ ਕੋਈ ਬੱਚਾ ਸਟਾਰਟ ਹੀ ਨਾ ਕਰੇ, ਤਾਂ ਨਸ਼ਾ ਖਤਮ ਹੋ ਸਕਦਾ ਹੈ। ਜਿਹੜਾ ਬੱਚਾ ਪੰਜ ਸਾਲ, ਸੱਤ ਸਾਲ ਨਸ਼ੇ ਦੇ ਵਿੱਚ ਲਗਾ ਚੁੱਕਿਆ, ਉਹਨੂੰ ਵਾਪਸ ਲੈ ਕੇ ਆਣਾ ਬਹੁਤ ਔਖਾ ਹੈ। ਰੱਬ ਆ ਸਕਦਾ ਵਾਪਸ, ਉਹ ਬੱਚਾ ਵਾਪਸ ਨਹੀਂ ਆ ਸਕਦਾ। ਨਸ਼ੇ ਤੋਂ ਬਚਣ ਦਾ ਇੱਕੋ ਇੱਕ ਰਸਤਾ ਹੈ ਕਿ ਅਸੀਂ ਇਹਨੂੰ ਸ਼ੁਰੂ ਹੀ ਨਾ ਹੋਣ ਦੇ। ਦੇਖੋ ਕਿੰਨਾ ਸੋਹਣਾ ਮੁੰਡਾ ਹੁੰਦਾ ਉਹ ਨਸ਼ੇੜੀ, ਉਹਦੀ ਅੱਖਾਂ ਬਾਹਰ ਆ ਰਹੀਆਂ ਹੁੰਦੀਆਂ, ਉਹਦੇ ਕੱਪੜੇ ਖਰਾਬ ਹੋਏ ਪਏ ਹੁੰਦੇ ਨੇ, ਉਹਨੂੰ ਦੇਖ ਕੇ ਪਤਾ ਲੱਗਦਾ ਕਿ ਇਹਨੇ ਨਸ਼ਾ ਕੀਤਾ ਹੋਇਆ। ਜਦੋਂ ਵੀ ਨਸ਼ੇ ਦੇ ਵਿੱਚ ਕੋਈ ਗਿਆ, ਉਹ ਇਨਸਾਨ ਕੱਲਾ ਨਹੀਂ ਗਿਆ ਕਦੀ ਨਸ਼ੇ 'ਚ, ਉਹ ਆਪਣੇ ਪੂਰੇ ਪਰਿਵਾਰ ਨੂੰ ਨਰਕ ਦੇ ਵਿੱਚ ਲੈ ਜਾਂਦਾ। ਇੱਕ ਨਸ਼ਈ ਨਾਲ ਘੱਟ ਤੋਂ ਘੱਟ ਵੀ ਅੱਠ ਤੋਂ ਦਸ ਬੰਦੇ ਜੁੜੇ ਹੋਏ ਹੁੰਦੇ ਨੇ ਇੱਕ ਬੰਦੇ ਨਾਲ, ਜਿਨ੍ਹਾਂ ਦੀ ਜ਼ਿੰਦਗੀਆਂ ਤਬਾਹ ਹੁੰਦੀਆਂ। ਤਿੰਨ ਚਾਰ ਪਰਿਵਾਰ ਦੇ ਮੈਂਬਰ ਹੁੰਦੇ ਨੇ, ਜੇ ਕੋਈ ਵਿਆਹਿਆ ਹੋਇਆ ਤਿੰਨ ਚਾਰ ਉਹਦੇ ਸਹੁਰਿਆਂ ਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ। ਅੱਠ ਤੋਂ ਦਸ ਬੰਦਿਆਂ ਦੀਆਂ ਜ਼ਿੰਦਗੀਆਂ ਤਬਾਹ ਕਰ ਦਿੰਦਾ ਜਦੋਂ ਇੱਕ ਬੰਦਾ ਨਸ਼ੇ 'ਚ ਜਾਂਦਾ।